ਇੱਕ ਆਪਾਂ ਵੀਡੀਓ 'ਚ alto ਗੱਡੀ ਲੈ ਕੇ ਪਹੁੰਚੇ ਹਾਂ। 65,000 ਰੁਪਇਆ ਮਾਲਕ ਨੇ ਡਿਮਾਂਡ ਰੱਖੀ ਹੈ। ਗੱਡੀ ਬਹੁਤ ਵਧੀਆ ਜੀ, ਸੰਭਾਲ ਦੇ ਵਿੱਚ ਮਾਲਕ ਨੇ ਰੱਖੀ ਹੋਈ ਹੈ, ਘਰੇ ਖੜੀ ਆ ਮਾਲਕ ਦੇ। ਕੱਲੀ ਕੱਲੀ ਆਪਾਂ ਗੱਲਬਾਤ ਕਰਦੇ ਹਾਂ ਤੇ ਨਾਲ ਦੀ ਨਾਲ ਆਪਾਂ ਹੋਰ ਵੀ ਗੱਡੀਆਂ ਲੈ ਕੇ ਪਹੁੰਚੇ ਹਾਂ, ਉਹਨਾਂ ਦੀ ਵੀ ਪੂਰੀ ਆਪਾਂ ਗੱਲਬਾਤ ਕਰਾਂਗੇ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ। ਜੇ ਕਿਸੇ ਨੇ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਗੱਡੀ ਹੈ, ਮੋਟਰਸਾਈਕਲ ਹੈ, ਘਰ ਹੈ, ਕੋਠੀ ਹੈ, ਮਕਾਨ ਹੈ, 5 ਤੋਂ 7 ਫੋਟੋਆਂ, ਇੱਕ ਵੀਡੀਓ ਤੇ ਜਾਣਕਾਰੀ ਆਪਣੇ ਕੋਲੇ ਭੇਜੋ, ਫਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ ਜੀ। ਪਹਿਲੀ ਗੱਡੀ ਰਿਟਜ਼ ਆਪਾਂ ਲੈ ਕੇ ਪਹੁੰਚੇ ਹਾਂ, ਚੈੱਕ ਕਰੋ। 12 ਮਾਡਲ ਮਾਲਕ ਨੇ ਗੱਡੀ ਦੱਸੀ ਹੈ, 1.45 ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ। ਗੱਡੀ ਸੋਹਣੀ ਹੈ, ਗਿੱਦੜਬਾਹਾ ਮਾਲਕ ਦਾ ਏਰੀਆ, ਬੈਟਰੀ ਵਧੀਆ, ਬਾਕੀ ਟਾਇਰ ਆਪਾਂ ਨੂੰ ਵਧੀਆ ਮਿਲ ਜਾਣਗੇ। ਮਾਲਕ ਦਾ ਨੰਬਰ ਸਕਰੀਨ ਤੇ ਆਪਾਂ ਦੇ ਹੀ ਦਿੱਤਾ ਸੀ। ਕੋਈ ਵੀ ਗੱਲ ਕਰਨੀ ਹੋਈ ਕਿਸੇ ਵੀ ਤਰ੍ਹਾਂ ਦੀ ਗੱਡੀ ਬਾਰੇ, ਜੇ ਕੁਝ ਪੁੱਛਣਾ ਹੋਵੇ ਜਾਂ ਫਿਰ ਜਾ ਕੇ ਗੱਡੀ ਨੂੰ ਦੇਖਣਾ ਹੋਵੇ, ਚਲਾ ਕੇ ਦੇਖਣਾ ਹੋਵੇ, ਟਰਾਈ ਲੈਣੀ ਹੈ, ਕਾਗਜ਼ ਪੱਤਰ ਦੇਖਣੇ ਹੋਣ ਤਾਂ ਮਾਲਕ ਦੇ ਘਰੇ ਜਾਓ ਜੀ। ਮਾਲਕ ਦਾ ਏਰੀਆ ਗਿੱਦੜਬਾਹਾ ਹੈ। 1.45 ਦੇ ਵਿੱਚੋਂ ਰੇਟ ਕੀਤਾ ਜਾਊਗਾ ਜੀ, ਕੋਈ ਫਿਕਸ ਰੇਟ ਨਹੀਂ ਹੈਗਾ। ਜੇ ਕਿਸੇ ਗੱਡੀ ਦਾ ਫਿਕਸ ਰੇਟ ਹੁੰਦਾਗਾ ਤਾਂ ਆਪਾਂ ਪਹਿਲਾਂ ਹੀ ਦੱਸ ਦਿੰਦੇ ਹਾਂ ਜੀ। ਬਾਕੀ ਤੁਸੀਂ ਗੱਡੀ ਜਾ ਕੇ ਦੇਖ ਸਕਦੇ ਹੋ, ਪਹਿਲਾਂ ਗੱਲ ਕਰ ਲਿਓ ਲਾਜ਼ਮੀ। ਮਾਲਕ ਦਾ ਨੰਬਰ ਸਕਰੀਨ ਤੇ ਆਪਾਂ ਦੇ ਹੀ ਦਿੱਤਾ, ਫੋਨ ਮਿਲਾਓ ਤੇ ਗੱਲ ਕਰੋ ਜੀ। ਸਵਿਫਟ ਡਿਜ਼ਾਇਰ ਆਪਾਂ ਸੈਕਿੰਡ ਗੱਡੀ ਲੈ ਕੇ ਪਹੁੰਚੇ ਹਾਂ, 10 ਮਾਡਲ ਹੈ ਜੀ, 2025 ਤੱਕ ਗੱਡੀ ਦੀ ਆਪਾਂ ਨੂੰ ਪਾਸਿੰਗ ਮਿਲ ਜੂਗੀ। 1,40,000 ਰੁਪਇਆ ਮਾਲਕ ਨੇ ਡਿਮਾਂਡ ਰੱਖੀ ਹੈ। ਤਪਾ ਮੰਡੀ ਮਾਲਕ ਦਾ ਏਰੀਆ, ਗੱਡੀ ਫਸਟ ਓਨਰ ਹੈ, ਕੰਡੀਸ਼ਨ ਵਧੀਆ, ਰੰਗ ਵਧੀਆ ਗੱਡੀ ਦਾ, ਅੰਦਰੋਂ ਵੀ ਗੱਡੀ ਸੋਹਣੀ ਪਈ ਆ, ਬਾਹਰੋਂ ਵੀ ਠੀਕ ਹੈ, ਚਲਾਉਣ 'ਚ ਵੀ ਪੂਰੀ ਵਧੀਆ ਜੀ। ਤੁਸੀਂ ਜਾ ਕੇ ਦੇਖੋਗੇ ਗੱਡੀ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ। ਬਾਕੀ ਰੇਟ ਵੀ ਗੱਡੀ ਦਾ ਪਸੰਦ ਆਊਗਾ। ਬਾਕੀ ਤੁਹਾਨੂੰ ਇੱਕ ਡਿਮਾਂਡ ਜਿਹੜੀ ਮਾਲਕ ਨੇ ਕਹੀ ਹੈ ਉਹ ਤੁਹਾਨੂੰ ਮੈਂ ਕਨਫਰਮ ਕਰਵਾਈ ਦਿੱਤੀ ਜੀ। 1.40 ਇੱਕ ਵਾਰੀ ਇਹਨਾਂ ਨੇ ਕਿਹਾ ਹੈਗਾ। ਬਾਕੀ ਗੱਡੀ ਦੀ ਜਿਹੜੀ ਲੁੱਕ ਹੈ, ਗੱਡੀ ਦੀ ਕੰਡੀਸ਼ਨ ਹੈ, ਚੈੱਕ ਕਰੋ ਪਹਿਲਾਂ, ਰੰਗ ਦੇਖੋ, ਆਸੇ ਪਾਸਿਓਂ ਹਰ ਤਰ੍ਹਾਂ ਦੀਆਂ ਮਾਲਕ ਨੇ ਫੋਟੋਆਂ ਖਿੱਚ ਕੇ ਭੇਜੀਆਂ, ਅੰਦਰ ਦੀਆਂ ਬਾਹਰ ਦੀਆਂ, ਰੰਗ ਚੈੱਕ ਕਰੋ, ਬੰਪਰ ਦੇਖੋ। ਬਾਕੀ ਤੁਸੀਂ ਜਾਓਗੇ, ਚਲਾ ਕੇ ਦੇਖੋਗੇ, ਤੋਰ ਕੇ ਦੇਖੋਗੇ, ਤੁਹਾਨੂੰ ਗੱਡੀ ਪਸੰਦ ਆਊਗੀ। ਬਾਕੀ ਰੇਟ ਹੋ ਜਾਊਗਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਹੋਰ ਗੱਲਬਾਤ ਕਰਨੀ ਹੋਈ, ਕੁਝ ਪੁੱਛਣਾ ਤੁਸੀਂ ਮਾਲਕ ਤੋਂ ਚਾਹੁੰਦੇ ਹੋ ਤਾਂ ਡਾਇਰੈਕਟ ਸਿੱਧੀ ਮਾਲਕ ਨਾਲ ਗੱਲ ਕਰੋ, ਨੰਬਰ ਸਕਰੀਨ ਤੇ ਹੈ ਜੀ। ਗੱਲ ਕਰਦੇ ਹਾਂ ਆਪਾਂ ਸਕੋਰਪੀਓ ਗੱਡੀ ਦੀ। 10 ਮਾਡਲ ਆਪਾਂ ਸਕੋਰਪੀਓ ਗੱਡੀ ਲੈ ਕੇ ਪਹੁੰਚੇ ਹਾਂ, ਪੰਜਾਬ ਨੰਬਰ ਹੈ ਜੀ। ਗੱਡੀ ਦੀਆਂ ਫੋਟੋਆਂ ਚੈੱਕ ਕਰੋ ਪਹਿਲਾਂ ਤਾਂ, ਗੱਡੀ ਪੂਰੀ ਵਧੀਆ ਆਪਾਂ ਲੈ ਕੇ ਪਹੁੰਚੇ ਹਾਂ। 270 ਮਾਲਕ ਨੇ ਡਿਮਾਂਡ ਕੀਤੀ ਹੈ। ਰਾਏਪੁਰ ਮਾਲਕ ਦਾ ਪਿੰਡ ਹੈਗਾ, ਏਰੀਆ ਰਾਏਪੁਰ, ਜਾ ਕੇ ਦੇਖ ਸਕਦੇ ਹੋ। ਟਾਇਰ ਆਪਾਂ ਨੂੰ ਵਧੀਆ ਮਿਲ ਜਾਣਗੇ ਨਵੇਂ ਵਾਂਗੂ, ਕੰਡੀਸ਼ਨ ਆਲ ਓਕੇ ਆ। ਰੇਟ ਤੁਸੀਂ ਆਪ ਮਾਲਕ ਨਾਲ ਮੁਕਾ ਸਕਦੇ ਹੋ। ਬਾਕੀ ਗੱਡੀ ਦੀਆਂ ਫੋਟੋਆਂ ਤੁਸੀਂ ਇੱਕ ਵਾਰੀ ਚੈੱਕ ਕਰੋ ਜੀ। ਫੋਟੋਆਂ 'ਚ ਗੱਡੀ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਕਮੈਂਟ ਕਰਕੇ ਮੈਨੂੰ ਲਾਜ਼ਮੀ ਦੱਸਿਓ। ਜੇ ਵਧੀਆ ਲੱਗ ਰਹੀ ਹੈ ਗੱਡੀ, ਪਸੰਦ ਆਈ ਹੈ ਜੀ, ਤਾਂ ਜ਼ਰੂਰ ਕਮੈਂਟ ਕਰ ਦਿਓ। ਗੱਡੀ ਪਸੰਦ ਆਈ ਹੈ, ਵਧੀਆ ਲੱਗੀ ਹੈ, ਖਰੀਦਣ ਦਾ ਕੋਈ ਹੋਇਆ ਚਾਹਵਾਨ ਤਾਂ ਮਾਲਕ ਨਾਲ ਗੱਲ ਕਰ ਲਿਓ, ਰੇਟ ਮਾਲਕ ਦੇ ਘਰੇ ਜਾ ਕੇ ਕਰ ਲਿਓ। ਬਾਕੀ ਇੱਕ ਵਾਰੀ ਤੁਸੀਂ ਚਲਾ ਕੇ ਦੇਖ ਲਿਓ, ਸਟਾਰਟ ਕਰਕੇ ਦੇਖ ਲਿਓ, ਚਲਾਈ ਦਾ ਤੁਹਾਨੂੰ ਨਾਲੇ ਤਾਂ ਪਤਾ ਲੱਗ ਜੂ, ਨਾਲੇ ਕਾਗਜ਼ ਪੱਤਰ ਚੈੱਕ ਕਰ ਲਿਓ, ਹਰ ਤਰ੍ਹਾਂ ਦੀ ਪੂਰੀ ਤਸੱਲੀ ਕਰਕੇ ਉਹ ਤੋਂ ਬਾਅਦ ਗੱਡੀ ਦੀ ਡੀਲ ਕਰ ਸਕਦੇ ਹੋ ਜੀ। ਤੇ ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number note ਕਰੋ ਜੀ। ਨੰਬਰ ਆਪਣਾ ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਲਿਖਿਆ ਰਹਿੰਦਾ, 94659 29488। ਜੇ ਤੁਹਾਡੇ ਕੋਲ ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਕਿਸੇ ਵੀ ਏਰੀਆ 'ਚ ਕੁਝ ਵੀ ਹੈ ਵੇਚਣਾ ਜੇ ਤੁਸੀਂ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜੋ ਇੱਕ ਵੀਡੀਓ ਤੇ 5 ਤੋਂ 7 ਫੋਟੋਆਂ ਤੇ ਜਾਣਕਾਰੀ ਜਿੰਨੀ ਵੀ ਹੁੰਦੀ ਆ ਸਾਰੀ ਦੀ ਸਾਰੀ ਆਪਾਂ ਬਿਲਕੁਲ ਫ੍ਰੀ ਦੇ ਵਿੱਚ ਐਡ ਲਗਾ ਦਾਂਗੇ। ਆਪਣਾ ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ ਕੁਛ ਨਹੀਂ ਹੁੰਦਾ ਜੀ, ਬਸ ਆਪਣੇ ਕੋਲੇ ਭੇਜ ਦਿਆ ਕਰੋ। ਤੇ ਵੀਡੀਓ ਕਿਵੇਂ ਦੀ ਲੱਗ ਰਹੀ ਆ, ਚਲਦੀ ਚਲਦੀ ਵੀਡੀਓ 'ਚ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਜੀ। ਗੱਲ ਕਰਾਂਗੇ ਆਪਾਂ A star ਗੱਡੀ ਦੀ। ਚੈੱਕ ਕਰੋ ਗੱਡੀ ਦੀਆਂ ਫੋਟੋਆਂ, A star ZXI ਗੱਡੀ ਚੈੱਕ ਕਰੋ ਜੀ, ਬਹੁਤ ਵਧੀਆ ਸੋਹਣੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। 10 ਮਾਡਲ ਜ਼ਰੂਰ ਹੈ, ਪਰ ਪਾਸਿੰਗ ਮਾਲਕ ਨੇ ਰੀਨਿਊ ਕਰਵਾਈ ਹੋਈ ਹੈ 2031 ਤੱਕ। 2,10,000 ਰੁਪਏ ਮਾਲਕ ਨੇ ਡਿਮਾਂਡ ਕੀਤੀ ਹੈ। ਮਾਲਕ ਕਹਿੰਦੇ ਨੇ ਆਪ ਵੀ ਰੇਟ ਬਹਿ ਕੇ ਕਰ ਲਾਂਗੇ। ਨਵੇਂ ਟਾਇਰ ਨੇ, ਨਵੇਂ ਸੀਟ ਕਵਰ ਨੇ, ਅੰਦਰੋਂ ਗੱਡੀ ਸੋਹਣੀ ਹੈ, ਬਾਹਰੋਂ ਪੂਰੀ ਵਧੀਆ ਪਈ ਹੈ, ਕਮੀ ਪੇਸ਼ੀ ਕੋਈ ਨਹੀਂ। ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖ ਸਕਦੇ ਹੋ, ਪੂਰੀ ਤਸੱਲੀ ਤੁਸੀਂ ਮਾਲਕ ਦੇ ਘਰੇ ਜਾ ਕੇ ਬਾਕੀ ਕਰ ਸਕਦੇ ਹੋ ਜੀ। ਬਾਕੀ ਰੇਟ ਹੋ ਜਾਊਗਾ, ਮਾਲਕ ਨੇ ਕਿਹਾ ਹੈਗਾ 2.10 ਦੇ ਵਿੱਚੋਂ ਘੱਟ ਵੱਧ ਕਰ ਲਾਂਗੇ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਤੁਸੀਂ ਜਾਓਗੇ ਮਾਲਕ ਦੇ ਘਰੇ, ਇੱਕ ਵਾਰੀ ਦੇਖ ਕੇ ਜ਼ਰੂਰ ਆਇਓ ਜੀ ਤੇ ਚਲਾ ਕੇ ਦੇਖਿਓ, ਤੁਹਾਨੂੰ ਗੱਡੀ ਪਸੰਦ ਆਊਗੀ। ਬਾਕੀ ਰੇਟ ਮਾਲਕ ਨਾਲ ਆਪ ਤੁਸੀਂ ਮੁਕਾ ਲਿਓ। ਤੇ ਜਿੰਨੀ ਜਾਣਕਾਰੀ ਆਪਾਂ ਦੱਸੀ ਹੈ ਮਾਲਕ ਦੁਆਰਾ ਆਪਣੇ ਕੋਲੇ ਪਹੁੰਚੀ ਸੀਗੀ, ਜਿੰਨੀ ਜਾਣਕਾਰੀ ਮਾਲਕ ਨੇ ਆਪਣੇ ਕੋਲੇ ਭੇਜੀ ਸੀਗੀ, ਸਾਰਾ ਕੁਝ ਤੁਹਾਨੂੰ ਮੈਂ ਕਨਫਰਮ ਕਰਵਾਤਾ। ਮਾਲਕ ਦਾ ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ ਸੀ, ਕਰੋ ਮਾਲਕ ਨਾਲ ਸਿੱਧੀ ਗੱਲਬਾਤ ਤੇ ਸਿੱਧੀ ਗੱਲਬਾਤ ਕਰਕੇ ਸਿੱਧੀ ਗੱਡੀ ਤੁਸੀਂ ਖਰੀਦ ਕੇ ਲਿਆ ਸਕਦੇ ਹੋ, ਕਿਸੇ ਨੂੰ ਵਿੱਚ ਵਿਚਾਲੇ ਪੈਸੇ ਦੇਣ ਦੀ ਲੋੜ ਹੈ ਨਹੀਂ ਗੀ। ਤੇ ਸੈਂਟਰੋ ਗੱਡੀ ਚੈੱਕ ਕਰੋ ਹੁਣ, 1999 ਮਾਡਲ ਮਾਲਕ ਨੇ ਗੱਡੀ ਦੱਸੀ ਹੈ ਜੀ ਤੇ ਪਾਸਿੰਗ ਮਾਲਕ ਨੇ ਕਿਹਾ ਹੈਗਾ ਪਿੱਛੇ ਜੇ ਖਤਮ ਹੋ ਗਈ ਸੀਗੀ। 70,000 ਰੁਪਇਆ ਮਾਲਕ ਨੇ ਡਿਮਾਂਡ ਰੱਖੀ ਹੈ। ਨਵਾਂ ਸ਼ਹਿਰ ਮਾਲਕ ਦਾ ਏਰੀਆ ਗਾ, ਕੰਡੀਸ਼ਨ ਵਧੀਆ, ਸੈਂਟਰੋ ਗੱਡੀ ਹੈ, ਕਲਰ ਤੁਸੀਂ ਚੈੱਕ ਕਰ ਸਕਦੇ ਹੋ, ਅੰਦਰੋਂ ਵਧੀਆ ਗੱਡੀ, ਬਾਹਰੋਂ ਵਧੀਆ ਪਈ ਹੈ, ਨਵੇਂ ਵਾਂਗੂ ਆਪਾਂ ਨੂੰ ਟਾਇਰ ਮਿਲ ਜਾਣਗੇ, ਟਾਇਰ ਵੀ ਠੀਕ ਨੇ, ਬਾਕੀ ਕਮੀ ਪੇਸ਼ੀ ਕੋਈ ਨਹੀਂ, ਇੰਜਣ ਉਂਜਣ ਪੂਰਾ ਵਧੀਆ ਮਿਲ ਜੂਗਾ, ਚਲਾਉਣ 'ਚ ਵੀ ਗੱਡੀ ਪੂਰੀ ਵਧੀਆ, ਰੰਗ ਤੋਂ ਲੈ ਕੇ ਅੰਦਰ ਬਾਹਰ ਸਾਰਾ ਕੁਝ ਆਪਾਂ ਨੂੰ ਵਧੀਆ ਮਿਲੂਗਾ ਜੀ। ਕੋਈ ਕੰਮ ਭਾਲਦੀ ਨਹੀਂ ਗੱਡੀ, ਕੋਈ ਇੱਦਾਂ ਨਹੀਂ ਹੈਗਾ ਵੀ ਆਉਣ ਤੋਂ ਬਾਅਦ ਕੋਈ ਕੰਮ ਕਰਵਾਉਣਾ ਪਊਗਾ ਜੀ ਜਾਂ ਕੁਝ ਹੋਰ। ਜਿਹੜੇ ਕਾਗਜ਼ ਪੱਤਰ ਨੇ ਉਹ ਤੁਸੀਂ ਮਾਲਕ ਤੋਂ ਕਨਫਰਮ ਕਰ ਲਿਓ ਵੀ ਆਰਸੀ ਉਰਸੀ ਤਾਂ ਹੈਗੀ ਆ ਜੀ, ਪਰ ਪਾਸਿੰਗ ਜਿਹੜੀ ਹੈਗੀ ਆ ਉਹ ਰੀਨਿਊ ਮੈਨੂੰ ਲੱਗਦਾ ਨਹੀਂ ਹੋਣੀ ਸੀ, ਉਹ ਤੁਸੀਂ ਪੁੱਛ ਲਿਓ, ਮਾਲਕ ਤੁਹਾਨੂੰ ਦੱਸ ਦੇਣਗੇ। ਤੇ ਸਾਰਾ ਕੁਝ ਪੁੱਛ ਕੇ ਤੇ ਕਿਵੇਂ ਕੁਛ ਹੈ ਜੀ, ਉਹ ਤੋਂ ਬਾਅਦ ਜਾ ਕੇ ਦੇਖ ਕੇ ਤੇ ਡੀਲ ਕਰ ਸਕਦੇ ਹੋ। ਬਾਕੀ ਪੂਰੀ ਤਸੱਲੀ ਤੁਸੀਂ ਕਰ ਲਿਓ ਜੀ ਪਹਿਲਾਂ।
ਤੇ ਗੱਲਬਾਤ ਆਪਾਂ ਕਰ ਰਹੇ ਹਾਂ ਜੀ ਹਰ ਇੱਕ ਚੀਜ਼ ਦੀ। ਅੱਗੇ ਤੁਹਾਨੂੰ ਇੱਕ ਸਕੂਟੀ ਵੀ ਦੇਖਣ ਨੂੰ ਮਿਲੂਗੀ, ਉਹਦੀ ਵੀ ਆਪਾਂ ਪੂਰੀ ਗੱਲ ਕਰਾਂਗੇ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰੋ ਜੀ, ਜੇ ਕਿਸੇ ਨੇ ਐਡ ਕਰਵਾਉਣੀ ਹੈ, ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਕੁਝ ਵੀ ਹੈ ਤੁਹਾਡੇ ਕੋਲੇ ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਐਡ ਆਪਾਂ ਤੁਹਾਡੀ ਲਾ ਦੇਵਾਂਗੇ ਜੀ। ਬਾਕੀ ਵੀਡੀਓ ਪਸੰਦ ਆਈ ਹੈ ਤੁਹਾਨੂੰ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਹਰ ਰੋਜ਼ ਆਪਣੀ ਨਵੀਂ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦੇਖਣ ਨੂੰ ਤੁਹਾਨੂੰ ਮਿਲੂਗਾ, ਉਹਨੂੰ ਲਾਜ਼ਮੀ ਦੱਬ ਦਿਓ। ਸਬਸਕ੍ਰਾਈਬ ਦਾ ਇਹ ਫਾਇਦਾ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਓਗੇ ਜੀ। ਵੀਡੀਓ ਆਪਾਂ ਨਵੀਂ ਡੇਲੀ ਲੈ ਕੇ ਪਹੁੰਚਦੇ ਹਾਂ, ਅਲੱਗ-ਅਲੱਗ ਏਰੀਆ 'ਚ ਆਪਣੇ ਕੋਲੇ ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਹਰ ਚੀਜ਼ ਆਪਣੇ ਕੋਲੇ ਆਉਂਦੀ ਰਹਿੰਦੀ ਹੈਗੀ। ਬਾਕੀ ਤੁਸੀਂ ਭੇਜੋ ਆਪਣੇ ਕੋਲੇ ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ। ਤੇ ਗੱਲਬਾਤ ਕਰਦੇ ਹਾਂ ਜੀ ਆਪਾਂ ਹੁਣ ਸਕੂਟੀ ਦੀ। 5G ਆਪਾਂ ਲੈ ਕੇ ਪਹੁੰਚੇ ਹਾਂ, ਐਕਟਿਵਾ 2018 ਮਾਡਲ ਹੈ, ਕੁੱਲ 26,000 ਚੱਲੀ ਹੋਈ ਹੈ। ਕੰਡੀਸ਼ਨ ਚੈੱਕ ਕਰੋ ਪਹਿਲਾਂ ਤਾਂ, ਵਧੀਆ ਸਕੂਟੀ ਆਪਾਂ ਲੈ ਕੇ ਪਹੁੰਚੇ ਹਾਂ। ਕੁੱਲ 49,000 ਰੁਪਇਆ ਮਾਲਕ ਨੇ ਡਿਮਾਂਡ ਰੱਖੀ ਹੈ। ਵਧੀਆ ਸਕੂਟੀ ਆਪਾਂ ਲੈ ਕੇ ਪਹੁੰਚੇ ਹਾਂ, ਪੰਜਾਬ ਨੰਬਰ ਹੈ, ਚਿੱਟੇ ਰੰਗ ਦੀ ਹੈ। ਤੁਸੀਂ ਜਾ ਕੇ ਦੇਖੋਗੇ ਤੁਹਾਨੂੰ ਸਕੂਟੀ ਪਸੰਦ ਆਊਗੀ। ਰੇਟ ਬਹਿ ਕੇ ਤੁਸੀਂ ਆਪ ਮਾਲਕ ਨਾਲ ਮੁਕਾ ਲਿਓ ਜੀ। ਬਾਕੀ ਡਿਮਾਂਡ ਜਿਹੜੀ ਮਾਲਕ ਨੇ ਆਪਣੇ ਕੋਲ ਭੇਜੀ ਸੀਗੀ ਉਹ ਤੁਹਾਨੂੰ ਮੈਂ ਦੱਸ ਹੀ ਦਿੱਤਾ ਜੀ। ਮਾਲਕ ਦਾ ਨੰਬਰ ਸਕਰੀਨ ਤੇ, ਕਰੋ ਗੱਲਬਾਤ। ਗੱਲ ਕਰਾਂਗੇ ਜੀ ਆਪਾਂ ਹੁਣ alto ਗੱਡੀ ਦੀ, ਜਿਹੜੀ 65,000 ਦੀ ਆਪਾਂ ਅੱਜ ਲੈ ਕੇ ਪਹੁੰਚੇ ਹਾਂ। ਚੈੱਕ ਕਰੋ ਪਹਿਲਾਂ ਗੱਡੀ, 5 ਮਾਡਲ ਮਾਲਕ ਨੇ ਦੱਸੀ ਹੈ ਜੀ, ਰੰਗ ਪੂਰਾ ਵਧੀਆ, 65,000 ਦੇ ਵਿੱਚੋਂ ਰੇਟ ਕੀਤਾ ਜਾਊਗਾ। ਬਾਘਾ ਪੁਰਾਣਾ ਮਾਲਕ ਦਾ ਏਰੀਆ ਸੀ, ਟਾਇਰ ਪੂਰੇ ਵਧੀਆ ਨੇ, ਅੰਦਰੋਂ ਪੂਰੀ ਵਧੀਆ ਕੰਡੀਸ਼ਨ ਆਲ ਓਕੇ ਆ ਜੀ, ਬਾਹਰੋਂ ਵੀ ਪੂਰੀ ਵਧੀਆ, ਅੰਦਰੋਂ ਵੀ ਪੂਰੀ ਵਧੀਆ, ਹਰ ਤਰ੍ਹਾਂ ਦੀ ਆਪਾਂ ਨੂੰ ਜਿਹੜੀ ਚੀਜ਼ ਮਿਲੂਗੀ ਵਧੀਆ ਮਿਲੂਗੀ ਤੇ ਕਮੀ ਪੇਸ਼ੀ ਕੋਈ ਨਹੀਂ। ਨਾ ਤਾਂ ਖਰੀਦਣ ਤੋਂ ਬਾਅਦ 1 ਰੁਪਿਆ ਗੱਡੀ ਕੋਈ ਕਿਸੇ ਪਾਸੋਂ ਭਾਲਦੀ ਹੈ, ਨਾ ਕੋਈ ਰੰਗ, ਨਾ ਕੋਈ ਟੱਚਿੰਗ, ਹਰ ਪਾਸਿਓਂ ਆਪਾਂ ਨੂੰ ਵਧੀਆ ਮਿਲੂਗੀ। ਬਾਕੀ ਤੁਸੀਂ ਖੁਸ਼ ਹੋ ਜਾਓਗੇ ਇਸ ਗੱਡੀ ਨੂੰ ਦੇਖ ਕੇ। ਰੇਟ ਵਧੀਆ ਮਾਲਕ ਨੇ ਕਿਹਾ ਹੈਗਾ, ਬਾਕੀ ਹੋਰ ਵੀ ਕੀਤਾ ਜਾਊਗਾ। ਬਾਕੀ ਗੱਲਬਾਤ ਤੁਸੀਂ ਮਾਲਕ ਨਾਲ ਕਰ ਲਿਓ ਜੀ, ਗੱਲਬਾਤ ਤੁਹਾਡੀ ਹੋ ਜੂਗੀ ਸਿੱਧੀ। ਨੰਬਰ ਤੁਹਾਨੂੰ ਸਕਰੀਨ ਤੇ ਦੇ ਹੀ ਦਿੱਤਾ ਤੇ ਸਾਰੀ ਦੀ ਸਾਰੀ ਜਾਣਕਾਰੀ ਤੁਹਾਨੂੰ ਮੈਂ ਦੇਤੀ ਜੀ। ਤੇ ਹੁਣ ਮੈਨੂੰ ਕਮੈਂਟ ਕਰਕੇ ਦੱਸੋ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਵਧੀਆ ਲੱਗੀ ਹੈ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਪੋਰਟ ਕਰਿਆ ਕਰੋ ਜੀ ਤੇ ਅਗਲੀ ਵੀਡੀਓ ਵਾਸਤੇ ਕਮੈਂਟ ਕਰੋ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ।